ਕੋਈ ਧਰਮ ਨਹੀਂ, ਕੋਈ ਜਾਤੀ ਨਹੀਂ, ਕੋਈ ਭੇਦ ਨਹੀਂ। ਨਰ ਸੇਵਾ ਨਾਰਾਇਣ ਸੇਵਾ, ਇੱਕ ਇਨਸਾਨ ਦੀ ਸੇਵਾ ਹੈ। ਉਹਨੂੰ ਹੀ ਉਹੀ ਆਪਾਂ ਲੈ ਕੇ ਚੱਲ ਰਹੇ ਹਾਂ। ਜਿਹੜਾ ਮਰਜ਼ੀ ਆਵੇ, ਇੱਕ ਵਾਰ ਖਾਵੇ, ਦੋ ਵਾਰ ਖਾਵੇ, 10 ਵਾਰ ਖਾਵੇ, ਕੋਈ ਮਨਾਹੀ ਨਹੀਂ। ਇਹ ਸੇਵਾ 2020 ਦੇ ਵਿੱਚ ਇੱਕ ਬੂਥ ਤੋਂ ਸਟਾਰਟ ਹੋਈ ਸੀ ਤੇ ਅੱਜ ਲੁਧਿਆਣੇ ਦੇ ਵਿੱਚ 8 ਬੂਥ ਚੱਲ ਰਹੇ ਨੇ, ਜਿਨ੍ਹਾਂ ਤੇ ਰੋਜ਼ 10 ਰੁਪਏ ਦੇ ਪੇਟ ਭਰ ਦਾ ਆਪਣਾ ਸੇਵਾ ਚੱਲਦੀ ਪਈ ਹੈ। ਇਹ ਨੌਵਾਂ ਬੂਥ ਅਸੀਂ 27 ਜਨਵਰੀ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਨ ਦੇ ਉਪਲਕਸ਼ ਦੇ ਵਿੱਚ ਇੱਕ ਹਿੰਦੂ ਸਿੱਖ ਭਾਈਚਾਰੇ ਨੂੰ ਸਾਂਝ ਕਰਦੇ ਹੋਏ ਇਹ ਬੂਥ ਅਸੀਂ ਡਾਕਟਰ ਸਾਹਿਬ ਨੂੰ ਕਹਿ ਕੇ ਇੱਥੇ ਲਵਾਇਆ। ਜਿਹੜਾ ਬੰਦਾ ਜ਼ਰੂਰਤਮੰਦ ਹੈ, ਉਹ ਪੇਟ ਭਰਦਾ ਤਾਂ ਸਾਨੂੰ ਉਹ ਖੁਸ਼ੀ ਉਹ ਮਹਿਸੂਸ ਹੁੰਦੀ ਹੈ ਕਿ ਸਾਡਾ ਜੀਵਨ ਸਫਲ ਹੋ ਗਿਆ। ਆਪਣੇ ਵੱਲੋਂ 10 ਰੁਪਏ ਸੇਵਾ ਤਾਂ ਰੱਖੀ ਹੈ ਕਿ ਪੰਜਾਬੀ ਜਿਹੜੀ ਕੌਮ ਹੈ ਜੀ, ਉਹ ਦੇਣਾ ਜਾਣਦੀ ਹੈ, ਉਹ ਮੰਗਣਾ ਨਹੀਂ ਜਾਣਦੀ। ਇਹ ਇੱਕ ਵੀ ਕਿਸੇ ਨੂੰ ਇਹ ਨਾ ਲੱਗੇ ਕਿ ਮੈਂ ਫ੍ਰੀ ਖਾ ਰਿਹਾ, ਮੰਗ ਕੇ ਖਾ ਰਿਹਾ। ਇਹ 10 ਰੁਪਏ ਸਿਰਫ ਇੱਕ ਨਾਮ ਮਾਤਰ ਰੇਟ ਰੱਖਿਆ। ਜਿਹਦੇ ਕੋਲ 10 ਨਹੀਂ ਵੀ ਹੋਣਗੇ, ਉਹ ਐਸੋਸੀਏਸ਼ਨ ਵੱਲੋਂ ਸਾਨੂੰ ਉਹ ਵੀ ਅਸੀਂ।
ਵੀ ਇਹ ਸੇਵਾ ਕਿਵੇਂ ਚੱਲਦੀ ਹੈ ਔਰ ਕਿੱਥੋਂ ਚੱਲਦੀ ਹੈ, ਲੋਕਾਂ ਨੂੰ ਇਹ ਨਾ ਆਵੇ ਵੀ ਲਓ ਜੀ ਇੱਕ ਹੋਰ ਖੁੱਲ੍ਹ ਗਏ, ਠੀਕ ਹੈ ਜੀ।
ਇਹ ਸਰ 2020 ਤੋਂ ਸੇਵਾ ਚੱਲ ਰਹੀ ਹੈ। ਤੁਸੀਂ ਜਿਹੜੇ ਬੂਥਾਂ ਦੀ ਮੈਂ ਐਡਰੈਸ ਵੀ ਦੇ ਦੂੰਗਾ ਤੁਹਾਨੂੰ, 8 ਬੂਥ ਲੱਗੇ ਹੋਏ ਆ ਬਕਾਇਦਾ। ਅੱਜ ਤੁਸੀਂ ਇੱਥੇ ਪਹੁੰਚੇ ਹੀ ਹੋ, ਉਹ 8 ਬੂਥਾਂ ਤੇ ਸੇਵਾ ਪ੍ਰੋਪਰ ਚੱਲ ਰਹੀ ਹੈ ਜੀ।
ਸਤਿ ਸ਼੍ਰੀ ਅਕਾਲ ਜੀ, ਮੈਂ ਭੁਪਿੰਦਰ ਗਰੇਵਾਲ, Daily Post Punjabi ਤੁਹਾਡਾ ਸਵਾਗਤ ਹੈ ਜੀ। ਇਸ ਵਕਤ ਲੁਧਿਆਣੇ ਦੇ ਵਿੱਚ ਔਰ ਅਕਸਰ ਹੀ ਦੇਖਿਆ ਜਾਂਦਾ ਬਈ ਲੰਗਰ, ਜਿਹੜੀ ਲੰਗਰ ਦੀ ਪ੍ਰਥਾ ਸਾਡੇ ਗੁਰੂਆਂ ਨੇ ਚਲਾਈ ਗਈ ਹੈ, ਉਹਦੇ ਵਿੱਚ ਜਿਹੜੇ ਉਹਨਾਂ ਦੇ ਨਾਲ ਦੇ ਸਹਿਯੋਗੀ ਸੀ ਉਹਨਾਂ ਦੇ ਵੀ ਨਾਮ ਦੇ ਉੱਪਰ ਲੰਗਰ ਚੱਲਦੇ ਨੇ। ਔਰ ਅੱਜ ਇਸ ਵੇਲੇ ਅਸੀਂ ਜਿਹੜੀ ਲੁਧਿਆਣਾ ਸਕੂਟਰ ਐਸੋਸੀਏਸ਼ਨ ਮਾਰਕੀਟ ਆ ਉਹਦੇ ਵਿੱਚ ਖੜ੍ਹੇ ਹਾਂ ਔਰ ਮੇਰੇ ਨਾਲ ਦੀਪਕ ਅਰੋੜਾ ਜੀ ਨੇ। ਇਹਨਾਂ ਨੇ ਦੀਵਾਨ ਟੋਡਰਮੱਲ ਜੀ ਦੇ ਨਾਮ ਦੇ ਉੱਪਰ ਇੱਕ ਸੇਵਾ ਸ਼ੁਰੂ ਕੀਤੀ ਹੈ, ਜਿਹਦੇ ਵਿੱਚ ਉਹ ਸਿਰਫ 10 ਰੁਪਏ ਦੇ ਵਿੱਚ ਜਿਹੜੀ ਥਾਲੀ ਦਿੰਦੇ ਨੇ ਔਰ ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸੋ ਬਾਈ ਜੀ, ਪਹਿਲਾਂ ਤਾਂ Daily Post Punjabi ਤੁਹਾਡਾ ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਜੈ ਸ਼੍ਰੀ ਰਾਮ ਜੀ।
ਜੈ ਸ਼੍ਰੀ ਰਾਮ ਜੀ। ਕਿਵੇਂ ਇਹ ਦਿਮਾਗ 'ਚ ਆਇਆ ਜੀ ਇਹ ਕਨਸੈਪਟ? ਜਿਵੇਂ ਵੀ ਆਮ ਦੇਖਿਆ ਜਾਂਦਾ ਸੇਵਾ ਤਾਂ ਬਹੁਤ ਲੋਕ ਕਰਦੇ ਨੇ, ਕੋਈ ਹਸਪਤਾਲਾਂ ਦੇ ਵਿੱਚ ਜਾ ਕੇ ਕਰਦਾ, ਕੋਈ ਕਿੱਥੇ ਕਰਦਾ, ਤੁਸੀਂ ਇੱਥੇ ਸ਼ੁਰੂ ਕੀਤਾ, ਕਿੱਦਾਂ ਸ਼ੁਰੂ ਕੀਤਾ ਔਰ ਕਿਵੇਂ ਤੁਹਾਡੇ ਦਿਮਾਗ 'ਚ ਕਿਵੇਂ ਆਇਆ?
ਸਾਡੀ ਜੀ ਇਹ ਜਿਹੜੀ ਸੰਸਥਾ ਚੱਲ ਰਹੀ ਹੈ, ਇਹ ਗਾਂਧੀ ਨਗਰ ਧਰਮਸ਼ਾਲਾ ਦੇ ਵਿੱਚ ਇਹ ਖਾਣਾ ਬਣਦਾ। ਸ਼੍ਰੀ ਪ੍ਰਵੀਨ ਡਾਕਟਰ ਜੀ ਸਾਡੇ dewan todermal ਜੀ sewa rasoi ਦੇ ਅਧਿਅਕਸ਼ ਨੇ। ਇਹ ਸੇਵਾ 2020 ਦੇ ਵਿੱਚ ਇੱਕ ਬੂਥ ਤੋਂ ਸਟਾਰਟ ਹੋਈ ਸੀ ਤੇ ਅੱਜ ਲੁਧਿਆਣੇ ਦੇ ਵਿੱਚ 8 ਬੂਥ ਚੱਲ ਰਹੇ ਨੇ, ਜਿਨ੍ਹਾਂ ਤੇ ਰੋਜ਼ 10 ਰੁਪਏ ਦੇ ਪੇਟ ਭਰ ਦਾ ਆਪਣਾ ਸੇਵਾ ਚੱਲਦੀ ਪਈ ਹੈ। ਇਹ ਨੌਵਾਂ ਬੂਥ ਅਸੀਂ 27 ਜਨਵਰੀ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਨ ਦੇ ਉਪਲਕਸ਼ ਦੇ ਵਿੱਚ ਇੱਕ ਹਿੰਦੂ ਸਿੱਖ ਭਾਈਚਾਰੇ ਨੂੰ ਸਾਂਝ ਕਰਦੇ ਹੋਏ ਇਹ ਬੂਥ ਅਸੀਂ ਡਾਕਟਰ ਸਾਹਿਬ ਨੂੰ ਕਹਿ ਕੇ ਇੱਥੇ ਲਵਾਇਆ ਔਰ ਬਹੁਤ ਸੋਹਣੀ ਸੇਵਾ ਚੱਲ ਰਹੀ ਹੈ। ਗਰੀਬ ਬੰਦਾ ਆ ਕੇ ਜਦੋਂ ਉਹ ਰੋਟੀ ਖਾਂਦਾ ਜਾਂ ਜਿਹੜਾ ਬੰਦਾ ਜ਼ਰੂਰਤਮੰਦ ਹੈ, ਉਹ ਪੇਟ ਭਰਦਾ ਤਾਂ ਸਾਨੂੰ ਉਹ ਖੁਸ਼ੀ ਉਹ ਮਹਿਸੂਸ ਹੁੰਦੀ ਹੈ ਕਿ ਸਾਡਾ ਜੀਵਨ ਸਫਲ ਹੋ ਗਿਆ।
ਇੱਥੇ ਸਿਰਫ ਜ਼ਰੂਰਤਮੰਦ ਹੀ ਆਉਂਦਾ ਕਿ ਆਮ ਜਿਹੜੇ ਨਾਰਮਲ ਹੁੰਦੇ ਆ ਮਿਡਲ ਕਲਾਸ ਉਹ ਵੀ ਆ ਸਕਦੇ ਆ, ਕਿ ਸਿਰਫ ਜਸਟ ਜ਼ਰੂਰਤਮੰਦ ਹੀ?
ਕਿਸੇ ਨੂੰ ਨਹੀਂ ਕੋਈ ਮਨਾਹੀ ਨਹੀਂ ਜੀ, ਕੋਈ ਧਰਮ ਨਹੀਂ, ਕੋਈ ਜਾਤੀ ਨਹੀਂ, ਕੋਈ ਭੇਦ ਨਹੀਂ। ਨਰ ਸੇਵਾ ਨਾਰਾਇਣ ਸੇਵਾ, ਇੱਕ ਇਨਸਾਨ ਦੀ ਸੇਵਾ ਹੈ। ਉਹਨੂੰ ਹੀ ਉਹੀ ਆਪਾਂ ਲੈ ਕੇ ਚੱਲ ਰਹੇ ਹਾਂ। ਜਿਹੜਾ ਮਰਜ਼ੀ ਆਵੇ, ਇੱਕ ਵਾਰ ਖਾਵੇ, ਦੋ ਵਾਰ ਖਾਵੇ, 10 ਵਾਰ ਖਾਵੇ, ਕੋਈ ਮਨਾਹੀ ਨਹੀਂ। ਕੋਈ ਜਨਮ ਦਿਨ ਮਨਾਉਣਾ ਚਾਹੁੰਦਾ, ਕੋਈ ਐਨੀਵਰਸਰੀ ਮਨਾਉਣਾ ਚਾਹੁੰਦਾ, ਇੱਥੇ ਆ ਕੇ ਮਨਾਵੇ। ਆਪਣੇ ਵੱਲੋਂ 10 ਰੁਪਏ ਸੇਵਾ ਤਾਂ ਰੱਖੀ ਹੈ ਕਿ ਪੰਜਾਬੀ ਜਿਹੜੀ ਕੌਮ ਹੈ ਜੀ, ਉਹ ਦੇਣਾ ਜਾਣਦੀ ਹੈ, ਉਹ ਮੰਗਣਾ ਨਹੀਂ ਜਾਣਦੀ। ਇਹ ਇੱਕ ਵੀ ਕਿਸੇ ਨੂੰ ਇਹ ਨਾ ਲੱਗੇ ਕਿ ਮੈਂ ਫ੍ਰੀ ਖਾ ਰਿਹਾ, ਮੰਗ ਕੇ ਖਾ ਰਿਹਾ। ਇਹ 10 ਰੁਪਏ ਸਿਰਫ ਇੱਕ ਨਾ ਮਾਤਰ ਰੇਟ ਰੱਖਿਆ। ਜਿਹਦੇ ਕੋਲ 10 ਨਹੀਂ ਵੀ ਹੋਣਗੇ, ਉਹ ਐਸੋਸੀਏਸ਼ਨ ਵੱਲੋਂ ਸਾਨੂੰ ਉਹ ਵੀ ਅਸੀਂ ਪ੍ਰੋਵਾਈਡ ਕਰਾਂਗੇ, ਕੋਈ ਨਾ ਨਹੀਂ।
ਪਰ ਜੇ ਗੱਲ ਕੀਤੀ ਜਾਵੇ, ਆਪਣੇ ਜਿੰਨੇ ਵੀ ਸਕੂਟਰ ਮਾਰਕੀਟ ਐਸੋਸੀਏਸ਼ਨ ਦੇ ਮੈਂਬਰ ਇੱਥੇ ਸਾਰੇ ਖੜੇ ਨੇ, ਇਹ ਜਿਹੜਾ ਉਪਰਾਲਾ ਤੁਹਾਡਾ ਕੀਤਾ ਗਿਆ, ਇਹਨਾਂ ਨਾਲ ਮਿਲ ਜੁਲ ਕੇ ਕੀਤਾ ਗਿਆ ਕਿ ਸਿਰਫ ਉਸ ਸੰਸਥਾ ਕੰਨੀਓ ਵੀ ਤੁਹਾਨੂੰ ਸਿਰਫ ਇੱਥੇ ਇੱਕ ਜਸਟ ਖੜਾ ਕੇ ਵੀ ਆਪਾਂ ਵਰਤਾਉਣ ਵਾਲੀ ਗੱਲ ਕਰਦੇ ਹਾਂ, ਕਿ ਇਹਦੇ ਵਿੱਚ ਇਹਨਾਂ ਦਾ ਵੀ ਕੰਟਰੀਬਿਊਟ ਹੈ ਵੀ ਇਹਨਾਂ ਦੇ ਹਿੱਸੇਦਾਰ ਹੈਗੇ ਨੇ ਜੀ?
ਸਾਰਿਆਂ ਦਾ ਕੰਟਰੀਬਿਊਸ਼ਨ ਹੈ ਜੀ। ਡਾਕਟਰ ਸਾਹਿਬ ਨੇ ਜੇ ਸੰਸਥਾ ਚਲਾਈ ਹੈ, ਸੰਸਥਾ ਚਲਾ ਕੇ ਜੇ ਬੂਥ ਦੀ ਸੇਵਾ ਲਿੱਤੀ ਹੈ, ਦੇਖੋ ਸੇਵਾ ਹੁੰਦੀ ਤਪੱਸਿਆ, ਤਪੱਸਿਆ ਕਰਨੀ ਕਹਿਣੀ ਸੌਖੀ ਹੈ, ਕਰਨੀ ਬਹੁਤ ਔਖੀ ਹੈ। ਸਾਡੇ ਅਸ਼ੋਕ ਵਿਕ ਜੀ ਖੜੇ ਇੱਥੇ, ਸਾਡੇ ਬਜ਼ੁਰਗ ਨੇ ਬਾਜ਼ਾਰ ਦੇ, ਓਮ ਪ੍ਰਕਾਸ਼ ਵਿਕ ਜੀ ਨੇ ਇਹ ਬਾਜ਼ਾਰ ਚਲਾਇਆ ਸੀਗਾ ਜੀ। ਉਹਨਾਂ ਦੇ ਬਦੌਲਤ ਅੱਜ ਪੂਰਾ ਪੰਜਾਬ ਇਸ ਕੰਮ 'ਚੋਂ ਰੋਟੀ ਖਾ ਰਿਹਾ। ਤੇ ਸਾਡੀ ਕੀ, ਅਸੀਂ ਕੌਣ ਆ, ਅਸੀਂ ਕੀ ਲਾਇਕ ਹਾਂ? ਕੁਛ ਲਾਇਕ ਨਹੀਂ ਹੈਗੇ ਜੀ ਸੇਵਾ ਕਰਨ ਦੇ। ਡਾਕਟਰ ਸਾਹਿਬ ਨੇ ਸੰਸਥਾ ਚਲਾਈ, ਅਸੀਂ ਬੂਥ ਸੰਭਾਲਿਆ, ਅਸੀਂ ਸੇਵਾ ਨਿਭਾ ਰਹੇ ਹਾਂ। ਸਾਡੇ ਕੋਲ ਜੋ ਸੇਵਾ ਹੋਣਗੇ, ਉਹ ਵੀ ਨਿਭਾਵਾਂਗੇ ਆਉਣ ਵਾਲੇ ਵਕਤ ਦੇ ਵਿੱਚ। ਅਸਾਂ ਆਪਣੇ ਕੋਲ ਦੀਪਾ ਵੀਰ ਜੀ ਪਹੁੰਚੇ ਨੇ, ਇਹ ਵੀ ਗੁਰਦੁਆਰੇ ਦੇ ਵਿੱਚ ਮੈਡੀਕਲ ਫ੍ਰੀ ਦਿੰਦੇ ਆ ਹਰਨਾਮ ਨਗਰ ਦੇ ਵਿੱਚ। ਉੱਦਾਂ ਹੀ ਦੀਪਕ ਗਰਗ ਜੀ ਨੇ ਹੈਲਪਫੁਲ NGO ਦੇ ਵਿੱਚ ਫ੍ਰੀ ਡਾਇਲਸਿਸ ਸੈਂਟਰ ਆ ਉਹਨਾਂ ਦਾ, ਉੱਥੇ ਵੀ ਅਸੀਂ ਅੱਜ ਭੋਜਨ ਲੈ ਕੇ ਚੱਲੇ ਹਾਂ ਬਾਜ਼ਾਰ ਵੱਲੋਂ। ਜਿੱਥੇ ਜਿੱਥੇ ਅਸੀਂ ਸੇਵਾ ਕਰ ਸਕਦੇ ਹਾਂ, ਜੋ ਸਾਡੇ 'ਚ ਹਿੰਮਤ ਹੈ, ਜੋ ਜਿੰਨੇ ਸਮਰੱਥ ਸਾਨੂੰ ਪਰਮਾਤਮਾ ਨੇ ਦਿੱਤਾ, ਅਸੀਂ ਇਸ ਸੇਵਾ ਲਈ ਹਾਜ਼ਰ ਹਾਂ ਜੀ।
ਕਿਉਂਕਿ ਮੇਰਾ ਇਹ ਸਵਾਲ ਪੁੱਛਣ ਦਾ ਇਹ ਕਾਰਨ ਆ ਜੀ, ਇਹਦੇ 'ਚ ਕਈ ਵਾਰੀ ਤੁਹਾਨੂੰ ਪਤਾ ਵੀ ਅੱਜ ਕੱਲ੍ਹ ਸੰਸਥਾਵਾਂ ਦੇ ਨਾਂ ਦੇ ਉੱਪਰ ਲੋਕ 4 ਕੁ ਦਿਨ ਲੰਗਰ ਵਰਤਾ ਕੇ ਮੁੜ ਕੇ ਨਾਂ ਰਜਿਸਟਰਡ ਕਰਕੇ ਮੁੜ ਕੇ ਸਾਈਡ ਤੇ ਹੋ ਜਾਂਦੇ ਆ ਪੈਸੇ ਲੈ ਦੇ ਕੇ। ਮੇਰਾ ਸਵਾਲ ਪੁੱਛਣ ਦਾ, ਮਾਫ ਕਰਿਓ, ਉਹਦੇ 'ਚ ਕੋਈ ਉਹ ਗੁੱਸਾ ਕਰਨ ਵਾਲੀ ਗੱਲ ਨਹੀਂ, ਕਿਉਂਕਿ ਦੇਖੋ ਜਿੱਥੇ ਪਬਲਿਕ ਆ ਜੀ, ਆਪਾਂ ਪਬਲਿਕ ਦੀ ਸੇਵਾ ਲਈ, ਕਿਸੇ ਜ਼ਰੂਰਤਮੰਦ ਦੀ ਸੇਵਾ ਲਈ ਇਹੋ ਜਿਹੀ ਸੇਵਾ ਸ਼ੁਰੂ ਕੀਤੀ ਹੋਈ ਹੈ, ਤਾਂ ਆਪਣਾ ਇਹ ਲੋਕਾਂ ਤੱਕ ਇਹ ਗੱਲ ਪਹੁੰਚਾਉਣੀ ਬਹੁਤ ਹੀ ਜ਼ਰੂਰੀ ਹੈ ਵੀ ਇਹ ਸੇਵਾ ਕਿਵੇਂ ਚੱਲਦੀ ਹੈ ਔਰ ਕਿੱਥੋਂ ਚੱਲਦੀ ਹੈ। ਲੋਕਾਂ ਨੂੰ ਇਹ ਨਾ ਆਵੇ ਵੀ ਲਓ ਜੀ ਇੱਕ ਹੋਰ ਖੁੱਲ੍ਹ ਗਏ, ਠੀਕ ਹੈ ਜੀ।
ਬਿਲਕੁਲ, ਇਹ ਸਰ 2020 ਤੋਂ ਸੇਵਾ ਚੱਲ ਰਹੀ ਹੈ। ਤੁਸੀਂ ਜਿਹੜੇ ਬੂਥਾਂ ਦੀ ਮੈਂ ਐਡਰੈਸ ਵੀ ਦੇ ਦੂੰਗਾ ਤੁਹਾਨੂੰ, 8 ਬੂਥ ਲੱਗੇ ਹੋਏ ਆ ਬਕਾਇਦਾ। ਅੱਜ ਤੁਸੀਂ ਇੱਥੇ ਪਹੁੰਚੇ ਹੀ ਹੋ, ਉਹ 8 ਬੂਥਾਂ ਤੇ ਸੇਵਾ ਪ੍ਰੋਪਰ ਚੱਲ ਰਹੀ ਹੈ ਜੀ। ਔਰ ਇਹ ਨਹੀਂ ਹੈਗਾ ਇਕੱਲੀ ਇੱਕ ਆਈਟਮ ਰੋਜ਼ ਬਣ ਕੇ ਆਉਂਦੀ ਹੈ, ਇੱਦਾਂ ਦਾ ਕੁਝ ਨਹੀਂ ਹੈਗਾ। ਸੋਮਵਾਰ ਤੋਂ ਸ਼ਨੀਵਾਰ ਤੱਕ 1 ਤੋਂ 2 ਦੇ ਵਿੱਚ ਅਸੀਂ ਇਹ ਸੇਵਾ ਨਿਭਾਉਂਦੇ ਹਾਂ। ਸੋਮਵਾਰ ਕੜੀ ਦਾਲ ਚਾਵਲ ਆਏ, ਅੱਜ ਦਾਲ ਚਾਵਲ ਬਣੇ ਆ ਜੀ। ਸੋਮਵਾਰ ਤੁਹਾਨੂੰ ਛੋਲੇ ਚਾਵਲ ਮਿਲਣਗੇ, ਮੰਗਲਵਾਰ ਤੁਹਾਨੂੰ ਕੜੀ ਚਾਵਲ ਮਿਲਣਗੇ, ਬੁੱਧਵਾਰ ਤੁਹਾਨੂੰ ਰਾਜਮਾ ਚਾਵਲ ਮਿਲਣਗੇ। ਕੋਈ ਇਹ ਨਹੀਂ ਹੈ। ਔਰ ਹਾਈਜੀਨਿਕ, ਤੁਸੀਂ ਆਪ ਟੇਸਟ ਕਰੋ, ਜੇ ਕਮੀ ਨਿਕਲੂਗੀ ਸਾਨੂੰ ਦਿਓ, ਅਸੀਂ ਉਹ ਵੀ ਸਿਰ ਮੱਥੇ ਲਵਾਂਗੇ ਆਪਣੇ, ਕੋਈ ਫਰਕ ਨਹੀਂ। ਇਹ ਸੇਵਾ ਦੀ ਸੰਸਥਾ ਦੇਖੋ ਜੀ, ਸੰਸਥਾ ਬਣਦੀ ਹੈ ਤੇ ਉਹ ਲੋਕ ਜਿਨ੍ਹਾਂ ਨੇ ਫਾਇਦਾ ਚੱਕਣਾ ਹੁੰਦੇ ਉਹ ਕਰਦੇ ਹੋਣਗੇ, ਉਹਨਾਂ ਦੇ ਕਰਮ ਰੱਬ ਨੂੰ ਦੇਣੇ ਜਾ ਕੇ ਉੱਪਰ। ਜਿਹਨੇ ਗਲਤ ਕੰਮ ਕਰਨੇ ਆ, ਆਪਣੇ ਕਰਮ ਕਰਨੇ ਆ, ਕਿਸੇ ਦਾ ਕੋਈ ਕਸੂਰ ਨਹੀਂ, ਅਸੀਂ ਕਿਸੇ ਨੂੰ ਕੁਝ ਨਹੀਂ ਕਹਿਣਾ। ਕਰਮ ਹਰੇਕ ਇਨਸਾਨ ਨੇ ਆਪਣੇ ਕਰਨੇ ਆ, ਪਰਮਾਤਮਾ ਨੂੰ ਜਵਾਬ ਉਹਨੇ ਦੇਣਾ। ਆਪਾਂ ਦੁਨੀਆ 'ਚ ਬੈਠੇ ਹਾਂ, ਅੱਜ ਖੜ੍ਹੇ ਆਪਾਂ ਇੰਟਰਵਿਊ ਲੈ ਰਹੇ ਹਾਂ, ਕੀ ਪਤਾ 10 ਸਾਲ, 30 ਸਾਲ, 40 ਸਾਲ ਬਾਅਦ ਆਪਾਂ ਮਿਲਣਾ ਹੀ ਨਹੀਂ, ਕਿਹੜੇ ਖੇਲ 'ਚ ਬੈਠੇ ਹੋਣਾ ਆਪਾਂ। ਪਰਮਾਤਮਾ ਨੇ ਜੀਵਨ ਦਿੱਤਾ, ਕਰਮ ਤੁਸੀਂ ਆਪਣੇ ਦਿਲ ਤੋਂ ਕਰਨੇ ਆ। ਤੁਹਾਡੀ ਜ਼ਮੀਰ, ਤੁਹਾਡੀ ਆਤਮਾ ਤੁਹਾਨੂੰ ਆਵਾਜ਼ ਦੇਊਗੀ ਵੀ ਆਹ ਕਰਮ ਕਰ ਰਹੇ ਹੋ, ਸਹੀ ਕਰ ਰਹੇ ਹੋ ਕਿ ਗਲਤ ਕਰ ਰਹੇ ਹੋ। ਸਹੀ ਵਾਲੇ ਪਾਸੇ ਹੀ ਹੈ ਜੀ।
ਪਰ ਜੇ ਮੈਂ ਗੱਲ ਕੀਤੀ ਜਾਵੇ, ਸਭ ਤੋਂ ਵੱਡੀ ਗੱਲ ਇੱਥੇ ਜਿਹੜਾ ਦੀਵਾਨ ਟੋਡਰ ਮੱਲ ਜੀ ਜਿਹੜਾ ਆਪਾਂ ਇਹ ਰੱਖਿਆ, ਇਹ ਕਿੱਦਾਂ ਆਇਆ ਤੁਹਾਡੇ ਮਾਈਂਡ 'ਚ ਵੀ ਉਹਨਾਂ ਦਾ ਨਾਂ ਰੱਖ ਕੇ ਨਾ? ਕਿਉਂਕਿ ਲੋਕਾਂ ਨੂੰ ਸ਼ਾਇਦ ਹੁਣ ਤਾਂ ਚਲੋ ਸਾਰੇ ਲੋਕਾਂ ਨੂੰ ਪਤਾ, ਜਦੋਂ ਦੇ ਸਾਹਿਬਜ਼ਾਦਿਆਂ ਦੀ ਜਦੋਂ ਜਦੋਂ ਵੀ ਗੱਲ ਹੁੰਦੀ ਹੈ ਤਾਂ ਇਹਨਾਂ ਦਾ ਨਾਂ ਜ਼ਰੂਰ ਆਉਂਦਾ ਵਾ, ਕਿਉਂਕਿ ਉਹ ਜੇ ਉਹ ਨਾ ਹੁੰਦੇ ਤਾਂ ਸ਼ਾਇਦ ਉਹਨਾਂ ਦਾ ਗਾਹਾਂ, ਕਿਉਂਕਿ ਨਾਂ ਦੇ ਨਾਲ ਹੀ ਨਾਂ ਆ। ਚਲੋ ਗੁਰੂ ਗੁਰੂ ਹੁੰਦਾ ਜੀ, ਪਰ ਜੇ ਸੇਵਾਦਾਰ ਕੋਈ ਸੇਵਾ ਨਿਭਾ ਰਿਹਾ ਕਿਸੇ ਵੀ ਕਿਸਮ ਦੀ, ਤਾਂ ਉਹਨਾਂ ਦੀ ਸੇਵਾ ਵਰਗਾ ਕੋਈ ਆਪਾਂ ਮੁੱਲ ਨਹੀਂ ਮੋੜ ਸਕਦੇ। ਪਰ ਅੱਜ ਜੇ ਦੀਵਾਨ ਟੋਡਰਮੱਲ ਦੀ ਆਪਾਂ ਗੱਲ ਕੀਤੀ ਜਾਵੇ, ਉਹਨਾਂ ਦੀ ਲੋਕਾਂ ਨੂੰ, ਬਹੁਤ ਘੱਟ ਲੋਕਾਂ ਨੂੰ ਇਸ ਗੱਲ ਦਾ ਇਤਿਹਾਸ ਪਤਾ ਸੀ। ਚਲੋ ਹੁਣ ਤਾਂ ਮੀਡੀਆ ਦੇ ਰਾਹੀਂ, social media ਦੇ ਰਾਹੀਂ ਇਹ ਘਰਾਂ ਘਰਾਂ ਤੱਕ ਪਹੁੰਚ ਗਿਆ, ਪਰ ਤੁਹਾਡੇ ਕਿਵੇਂ ਨਾਂ ਹੈ ਵੀ ਉਹਨਾਂ ਦਾ ਹੀ ਨਾਂ ਰੱਖ ਕੇ ਇਹ ਸ਼ੁਰੂ ਕਰਨਾ ਜੀ?
ਦੇਖੋ ਜੀ, ਸਾਡੇ ਜਿਹੜੇ ਅਧਿਅਕਸ਼ ਨੇ ਪ੍ਰਵੀਨ ਡੰਗ ਜੀ, ਬਹੁਤ ਸੋਹਣੀ ਸੋਚ ਆ ਉਹਨਾਂ ਦੀ।
ਹੂੰ ਹੂੰ
ਉਹ ਕਹਿੰਦੇ ਹਿੰਦੂ ਸਿੱਖ ਭਾਈਚਾਰਾ, ਦੇਖੋ ਹੈਗੇ ਇੱਕੋ ਹੀ ਆ ਜੀ, ਨਹੁੰ ਮਾਸ ਦਾ ਰਿਸ਼ਤਾ ਜੀ।
ਹਾਂ, ਉਹ ਤਾਂ ਹਾਂਜੀ।
ਇਹ 'ਚ ਕੋਈ ਜਿਹੜੇ ਸ਼ਰਾਰਤੀ ਤੱਤਵ ਨੇ ਉਹ ਵਿਤਕਰਾ ਕਰਦੇ ਆ, ਸਾਡੀ ਸੋਚ ਨਹੀਂ ਹੈਗੀ। ਗੁਰੂ ਗੋਬਿੰਦ ਸਿੰਘ ਜੀ ਜਾਂ ਗੁਰੂ ਤੇਗ ਬਹਾਦਰ, ਗੁਰੂ ਨਾਨਕ ਦੇਵ ਤੋਂ ਲੈ ਕੇ ਚਾਹੇ ਸਾਰੇ ਹੀ ਨੇ, ਸਾਡੇ ਪੂਰਵਜ ਨੇ, ਸਾਡੇ ਗੁਰੂ ਨੇ, ਸਾਡੇ ਰੋਲ ਮਾਡਲ ਨੇ ਉਹ। ਸਾਡਾ ਸ਼ਾਹਰੁਖ ਖਾਨ ਰੋਲ ਮਾਡਲ ਨਹੀਂ ਹੈਗਾ, ਸਾਡਾ ਸਲਮਾਨ ਖਾਨ ਰੋਲ ਮਾਡਲ ਨਹੀਂ ਹੈ, ਸਾਡਾ ਰੋਲ ਮਾਡਲ ਹੈਗਾ ਜੀ ਦੀਵਾਨ ਟੋਡਰ ਮੱਲ, ਜਿਹਨੇ ਆਪਣਾ ਸਰਬੰਸ ਵਾਰਤਾ, ਸਾਰਾ ਕੁਝ ਦੇ ਕੇ ਸਾਹਿਬਜ਼ਾਦਿਆਂ ਵਾਸਤੇ, ਮਾਂ ਗੁਜਰੀ ਵਾਸਤੇ ਜਗ੍ਹਾ ਲਿੱਤੀ। ਉਹ ਜਗ੍ਹਾ ਜਿਹੜੀ ਪੂਰੇ ਵਰਲਡ ਛੱਡੋ, ਮੈਂ ਕਹਿੰਦਾ ਆਸਮਾਨ ਦੇ ਵਿੱਚ ਵੀ ਉਹਦਾ ਕੋਈ ਮੁੱਲ ਨਹੀਂ ਹੈਗਾ ਉਸ ਚੀਜ਼ ਦਾ। ਜੇ ਆਪਾਂ ਆਪਣੇ ਬੱਚਿਆਂ ਨੂੰ, ਆਪਣੇ ਲੋਕਾਂ ਨੂੰ ਇਹ ਇਤਿਹਾਸ ਨਹੀਂ ਦੱਸ ਸਕਦੇ, ਆਪਾਂ ਉਹਨਾਂ ਨੂੰ ਇਤਿਹਾਸ ਕਿੱਦਾਂ ਦੱਸਾਂਗੇ? ਅੱਧੇ ਦੱਸਾਂਗੇ ਨਾ। ਉਹਨਾਂ ਨੇ ਸੇਵਾ ਕੀਤੀ ਹੈ, ਉਹਨਾਂ ਦੇ ਨਾਂ ਤੇ ਅਸੀਂ ਸੇਵਾ ਕਰ ਰਹੇ ਹਾਂ। ਇਹ ਤਾਂ ਗੁਰੂ ਨਾਨਕ ਦੇਵ ਜੀ ਦਾ ਚਲਾਇਆ ਲੰਗਰ ਹੈ, ਜਦ ਤੱਕ ਦੁਨੀਆ ਹੈਗੀ ਹੈ ਚੱਲਣਾ ਹੈ। ਉਹਨਾਂ ਦੇ ਨਾਮ ਤੇ ਚੱਲੇ। ਉਹਨਾਂ ਦੇ ਅੱਗੇ ਜਿਹੜੇ ਦੀਵਾਨ ਟੋਡਰ ਜੀ ਨੇ, ਟੋਡਰਮਲ ਜੀ ਨੇ, ਗੁਰੂ ਗੋਬਿੰਦ ਸਿੰਘ, ਸਭ ਦੇ ਨਾਮ ਤੇ ਚੱਲੇ। ਬਾਬਾ ਦੀਪ ਸਿੰਘ ਜੀ, ਅਨੋਖੇ ਅਮਰ ਸ਼ਹੀਦ ਕਿਹਾ ਜਾਂਦਾ ਉਹਨਾਂ ਨੂੰ ਜੀ, ਉਹਨਾਂ ਦੇ ਨਾਮ ਤੇ ਚੱਲੇ ਸੇਵਾ ਜੀ।
ਬਿਲਕੁਲ ਜੀ।
ਅਸੀਂ ਉਹਨਾਂ ਨੂੰ, ਆਪਣੇ ਬੱਚਿਆਂ ਨੂੰ ਜੋ ਇਤਿਹਾਸ ਦੇਣਾ ਨਾ, ਅਸੀਂ ਇਹਨਾਂ ਦਾ ਇਤਿਹਾਸ ਦੇਣਾ, ਉਹਨਾਂ ਨੂੰ ਕੋਈ ਫਿਲਮਾਂ ਵਾਲਾ ਇਤਿਹਾਸ ਨਹੀਂ ਦੇਣਾ। ਉਹਨਾਂ ਨੂੰ ਵੀ ਇਹੀ ਸਿਖਾਉਣਾ ਕਿ ਆਉਣ ਵਾਲੇ ਵਕਤ 'ਚ ਪੁੱਤਰੋ ਸੇਵਾ ਕਰਨੀ ਹੈ ਇਨਸਾਨੀਅਤ ਦੀ, ਇਨਸਾਨ ਨਾਲ ਜੁੜੋ, ਚਾਹੇ ਇਨਸਾਨੀਅਤ ਦੀ ਸੇਵਾ, ਚਾਹੇ ਜਾਨਵਰਾਂ ਦੀ ਸੇਵਾ, ਹਰ ਸੇਵਾ ਕਰੋ। ਬਸ ਇਹੀ ਮੋਟਿਵ ਲੈ ਕੇ ਦੀਵਾਨ ਟੋਡਰ ਮੱਲ ਜਿਹਦੇ ਨਾਮ ਤੇ ਸੰਸਥਾ ਚਲਾਈ ਗਈ ਹੈ ਜੀ। ਔਰ ਜੋ ਮੈਂ ਛੋਟੇ ਬੋਲ ਕਹਿ ਰਿਹਾ, ਵੱਡੇ ਬੋਲ ਨਹੀਂ ਕਹਿੰਦਾ। ਜੋ ਅਧਿਅਕਸ਼ ਸਾਡੇ ਕਹਿੰਦੇ ਆ ਜੀ, 108 ਮਣਕੇ ਹੁੰਦੇ ਆ ਮਾਲਾ ਦੇ, ਔਰ ਇਸ 108 ਬੂਥਾਂ ਤੱਕ ਪਹੁੰਚਣ ਦਾ ਟੀਚਾ ਵੀ ਸਾਡਾ ਹੈਗਾ।
ਕਿਉਂਕਿ ਮੇਰਾ ਸਵਾਲ ਪਹਿਲਾਂ ਵੀ ਮੈਂ ਪੁੱਛਿਆ, ਮੈਂ ਫੇਰ ਦੁਬਾਰਾ ਉਹੀ ਪੁੱਛਦਾ ਵੀ ਇਹ ਨਾ ਹੋਵੇ 4 ਦਿਨ ਆਪਾਂ ਇਹ ਫੇਮ ਖੱਟ ਕੇ ਮੁੜ ਕੇ ਪੈਸੇ ਅੰਦਰ ਕਰਕੇ ਆਪਸ ਵਿੱਚ ਲੜਾਈ ਹੋ ਜਾਂਦੀ ਹੈ। ਕੋਈ ਇਹੋ ਜਿਹੀ ਕੋਈ ਕਦੇ ਜ਼ਿੰਦਗੀ 'ਚ ਦੇਖਣੀ ਮਿਲੂਗੀ ਜੀ ਕਦੇ ਲੋਕਾਂ ਨੂੰ? ਲੋਕ ਵਿਚਾਰੇ ਇੱਥੇ ਆਸ ਲੈ ਕੇ ਆਉਣ ਵੀ 10 ਰੁਪਏ ਦੀ ਥਾਲੀ ਮਿਲਦੀ ਹੈ, ਸਾਡਾ ਭੁੱਖਾ ਢਿੱਡ ਭਰੂਗਾ, ਤੇ ਬਾਅਦ ਚੋਂ ਪਤਾ ਲੱਗੇ ਨਹੀਂ ਜੀ ਇਹ ਤਾਂ ਬੂਥ ਬੰਦ ਹੋ ਗਿਆ, ਤਾਂ 4 ਦਿਨਾਂ ਲਈ ਸੀ, ਮੁੜ ਕੇ ਹੁਣ ਬੰਦ ਹੋ ਗਿਆ ਜੀ।
ਦੇਖੋ ਜੀ, 2020 ਤੁਹਾਨੂੰ ਯਾਦ ਹੋਣਾ, ਕਰੋਨਾ ਵੀ ਰਿਹਾ। 2020 ਤੋਂ ਲੈ ਕੇ ਹੁਣ ਤੱਕ 2025 ਆ ਗਿਆ। ਜਦੋਂ ਤੱਕ ਸਾਡੇ ਸਾਹ ਨੇ ਜਾਂ ਡਾਕਟਰ ਸਾਹਿਬ ਦੇ ਸਾਹ ਨੇ ਜਾਂ ਆਪਣੇ ਜਿੰਨੇ ਸਾਡੇ ਭਰਾ ਮਿੱਤਰ, ਸਾਡੇ ਬਜ਼ੁਰਗ ਖੜ੍ਹੇ ਆ ਸਾਡੇ ਨਾਲ, ਆਸ਼ੀਰਵਾਦ ਦੇ ਰਹੇ ਆ, ਜਦ ਤੱਕ ਸਾਹ ਨੇ ਸੇਵਾ ਹੀ ਹੋਊਗੀ, ਕਿਸੇ ਵੀ ਰੂਪ 'ਚ ਹੋਵੇ। ਇਹ ਸੇਵਾ ਤਾਂ ਅਸੀਂ ਉਹ ਸੋਚ ਕੇ ਚੱਲਦੇ ਪਏ ਆ ਵੀ ਅਖੀਰਲੇ ਸਾਹ ਵੀ ਅਸੀਂ ਇੱਥੇ ਹੀ ਕੱਟਣੇ ਆ। ਇਹੀ ਸਾਡਾ ਮੰਦਰ, ਇਹੀ ਸਾਡਾ ਗੁਰਦੁਆਰਾ, ਸਾਡੀ ਸੇਵਾ ਹੀ ਸਾਰਾ ਕੁਛ ਹੈ ਜੀ। ਇਹ ਚੱਲੂਗੀ। ਤੁਸੀਂ ਅੱਜ ਆਏ ਹੋ, 6 ਮਹੀਨੇ ਬਾਅਦ ਫਿਰ ਗੇੜਾ ਮਾਰਿਓ, ਸਾਲ ਬਾਅਦ ਮਾਰਿਓ, 2 ਸਾਲ ਬਾਅਦ ਮਾਰਿਓ, ਵੈਸੇ ਹੀ ਗੇੜਾ ਮਾਰ ਲਿਓ, ਸੇਵਾ ਜਲਦੀ ਦਿਖੂਗੀ, ਸੇਵਾ ਬੰਦ ਨਹੀਂ ਦਿਖੂਗੀ ਤੁਹਾਨੂੰ।
ਤੇ ਜੇ ਮੈਂ ਗੱਲ ਕੀਤੀ ਜਾਵੇ, ਜਿਵੇਂ ਤੁਹਾਨੂੰ ਇਹਨਾਂ ਨੇ ਜੀ ਕਿਹਾ ਵੀ ਤੁਸੀਂ ਸਭ ਤੋਂ ਇੱਥੇ ਮਾਰਕੀਟ ਦੇ ਵਿੱਚ ਪੁਰਾਣੇ ਹੋ, ਪਹਿਲਾਂ ਗਿੱਲ ਰੋਡ ਇਸ ਗੱਲ ਲਈ ਮਸ਼ਹੂਰ ਹੁੰਦਾ ਸੀ, ਜਦੋਂ ਉੱਥੇ ਮਾਰਕੀਟ ਚੱਕ ਕੇ ਇੱਥੇ ਲਿਆਂਦੀ ਹੈ, ਲੋਕ ਕਹਿੰਦੇ ਸੀ ਇਹ ਖਤਮ ਹੋ ਜਾਏਗੀ, ਉਹ ਹੋ ਗਈ, ਚਲੋ ਬਾਜ਼ਾਰ ਫੇਰ ਹਰਾ ਭਰਾ, ਪ੍ਰਮਾਤਮਾ ਚੜ੍ਹਦੀ ਕਲਾ 'ਚ ਰੱਖੇ। ਤੁਸੀਂ ਕੀ ਕਹਿਣਾ ਚਾਹੋਗੇ, ਜਿਵੇਂ ਇਹਨਾਂ ਨੇ ਦੱਸਿਆ ਵੀ ਸੇਵਾ ਜਿਹੜੀ ਹੈ ਨਿਸ਼ਕਾਮ ਸੇਵਾ ਹੁੰਦੀ ਹੈ, ਕਿਸੇ ਦਾ ਕੋਈ ਪ੍ਰੋਫਿਟ ਕੋਈ ਇਹੋ ਜਿਹਾ ਨਹੀਂ ਹੁੰਦਾ ਵੀ ਜੇਬ 'ਚ ਪਾਉਣਾ, ਤੁਸੀਂ ਕੀ ਕਹੋਗੇ?
ਬਹੁਤ ਵਧੀਆ, ਮਤਲਬ ਕਿ ਕੰਮ ਹੋ ਰਿਹਾ ਜਿਹੜਾ ਮੈਂ ਤਾਂ ਇਹੀ ਕਹੂੰਗਾ ਵੀ ਇੱਦਾਂ ਸਾਰੇ ਸਾਰੇ ਕਰਨ, ਅਸੀਂ ਵੀ ਉੱਥੇ ਸੋਚਦੇ ਹਾਂ ਵੀ ਇੱਦਾਂ ਦਾ ਕੰਮ ਅਸੀਂ ਵੀ ਕਰੀਏ। ਇੱਥੋਂ ਹੀ ਮਿਲੇਗੀ ਜਾਗ੍ਰਿਤੀ, ਦੇਖ ਦੇਖ ਕੇ ਹੀ ਬਸ।
ਕਿਉਂਕਿ ਜੇ ਆਪਾਂ ਪ੍ਰਚਾਰ ਕਰਨਾ ਆਪਣੇ ਧਰਮ ਦਾ, ਆਪਾਂ ਕਿਵੇਂ ਪਹੁੰਚਾਉਣਾ, ਕੋਈ ਇਹ ਜਿਵੇਂ ਇਹਨਾਂ ਨੇ ਗੱਲ ਕੀਤੀ ਇੱਥੇ ਹਿੰਦੂ, ਸਿੱਖ, ਮੁਸਲਮਾਨ, ਈਸਾਈ, ਕੋਈ ਐਡੀ ਕੋਈ ਗੱਲ ਨਹੀਂ ਹੁੰਦੀ, ਇਹ ਤਾਂ ਸਿਰਫ ਲੋਕਾਂ ਦੇ ਧਰਮ ਦੇ ਇਨਸਾਨ ਤੇ ਇੱਕ ਹੀ ਹੁੰਦਾ ਜੀ। ਪਰ ਜੇ ਤੁਸੀਂ ਇੰਨੇ ਸਾਲਾਂ ਤੋਂ ਇੱਥੇ ਵਿਚਰ ਰਹੇ ਹੋ, ਇਸ ਤਰ੍ਹਾਂ ਦੀ ਜਿਹੜੀ ਸੇਵਾ ਇਹ ਤੁਹਾਡੇ ਹਿਸਾਬ ਨਾਲ ਵੀ ਜਿਹੜੇ ਲੋਕਾਂ ਤੱਕ ਇਹ ਸਹੀ ਪਹੁੰਚਦੀ ਆ ਜੀ?
ਬਿਲਕੁਲ ਠੀਕ ਹੈ, ਇਹਦੇ 'ਚ ਕੋਈ ਅੱਗੇ 8 ਜਿਹੜੇ ਚੱਲ ਰਹੇ ਆ, ਨੌਵਾਂ ਇਹ ਹੈ, ਇਹ ਬੰਦ ਨਹੀਂ ਹੋਏਗਾ ਜਿੰਨੀ ਦੇਰ ਅਸੀਂ ਹੈਗੇ ਆ ਨਾ, ਚੱਲੂਗਾ ਹੀ, ਸਾਡੇ ਬੱਚੇ ਵੀ ਚਲਾਉਣਗੇ। ਇਹ 'ਚ ਉਹ ਕੰਮ ਨਹੀਂ ਹੈਗਾ ਵੀ ਇੱਥੇ ਕੋਈ ਕਮੀ ਥੋੜ੍ਹੀ ਕਿਸੇ ਨੂੰ ਜਾਂ ਇਸ ਚੀਜ਼ ਤੋਂ ਕੀ ਲਾਲਚ ਕੀ ਹੈਗਾ। ਇਹ ਤਾਂ ਵਧੀਆ ਹੈ, ਇਹ ਤਾਂ ਤੁਸੀਂ ਆਪ ਹੀ ਦੇਖ ਰਹੇ ਹੋ, ਕਈ ਬੰਦੇ ਨਹੀਂ ਵਿਚਾਰੇ ਹੁਣ ਇੱਥੇ ਫ੍ਰੀ ਵੀ ਲੈ ਜਾਵੇ, ਕੋਈ ਇਹ ਨਹੀਂ ਹੈਗਾ ਕੋਈ ਜ਼ਰੂਰੀ ਵੀ ਪੈਸੇ ਨਾਲ। ਦੇਖੋ 10 ਨਹੀਂ ਹੈਗੇ, ਉਹਨੂੰ ਵੀ ਅਸੀਂ ਦੇ ਦਿੰਦੇ ਹਾਂ। ਠੀਕ ਹੈ, ਬਿਲਕੁਲ।
ਸੋ ਧੰਨਵਾਦ ਜੀ। ਸੋ ਤੁਸੀਂ ਦੇਖਿਆ ਕਿਸ ਤਰੀਕੇ ਨਾਲ ਜਿਵੇਂ ਉਹਨਾਂ ਨੇ ਦੱਸਿਆ ਵੀ ਦੀਵਾਨ ਜਿਹੜੇ ਸਾਡੇ ਇਤਿਹਾਸ ਆ ਉਹਨੂੰ ਕਿਵੇਂ ਨਾ ਕਿਵੇਂ ਲੋਕਾਂ ਤੱਕ ਪਹੁੰਚਾਉਣਾ, ਕੋਈ ਇਹਦੇ 'ਚ ਹਿੰਦੂ ਸਿੱਖ ਏਕਤਾ, ਕੋਈ ਮਤਲਬ ਧਰਮ ਦੀ ਕੋਈ ਇਹਦੇ 'ਚ ਰਾਜਨੀਤੀ ਨਹੀਂ ਹੈ, ਕਿਉਂਕਿ ਸੇਵਾ ਜਿਹੜੀ ਉਹ ਨਿਸ਼ਕਾਮ ਹੁੰਦੀ ਆ ਔਰ ਸਾਰਿਆਂ ਨੂੰ ਕਰਨੀ ਚਾਹੀਦੀ ਆ। ਔਰ ਕਿਵੇਂ ਨਾ ਕਿਵੇਂ ਜਿਸ ਤਰੀਕੇ ਨਾਲ ਉਹ ਕਹਿੰਦੇ ਵੀ ਸਾਡਾ ਸਿਰਫ ਮਕਸਦ 10 ਰੁਪਏ, ਇਸ ਕਰਕੇ ਅਸੀਂ ਇਹ ਚੀਜ਼ ਦੇ ਪੈਸੇ ਰੱਖੇ ਨੇ ਵੀ ਲੋਕਾਂ ਨੂੰ ਇਹ ਨਾ ਲੱਗੇ ਵੀ ਅਸੀਂ ਮੰਗ ਕੇ ਖਾ ਰਹੇ ਹਾਂ, 10 ਰੁਪਈਏ ਲੈ ਕੇ ਖਾ ਰਹੇ ਹਾਂ ਔਰ ਅਸੀਂ ਆਪਣੇ ਕੋਲੋਂ ਪੈਸੇ ਦੇ ਕੇ ਖਾ ਰਹੇ ਹਾਂ, ਸਿਰਫ ਇਸੇ ਕਰਕੇ 10 ਰੁਪਏ ਰੱਖਿਆ। ਨਹੀਂ ਅਸੀਂ ਕਹਿੰਦੇ ਉਹ ਪੈਸੇ ਵੀ ਨਹੀਂ ਰੱਖਣੇ ਸੀ, ਥਾਲੀ ਦਾ ਕੋਈ ਐਸਾ ਰੇਟ ਨਹੀਂ ਰੱਖਣਾ ਸੀ। ਸੋ ਫਿਲਹਾਲ ਦੇ ਲਈ ਇੰਨਾ ਹੀ, ਅਗਲੀ ਅਪਡੇਟ ਦੇ ਨਾਲ ਫੇਰ ਰੂਬਰੂ ਹੋਵਾਂਗੇ। ਕੈਮਰਾਮੈਨ ਅਮਨ ਦੇ ਨਾਲ ਭੁਪਿੰਦਰ ਗਰੇਵਾਲ, Daily Post Punjabi, ਲੁਧਿਆਣਾ।